ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਅੱਜ ਦੇ ਬਲੌਗ 'ਚ ਤੇ ਬਲੌਗ ਨਾਲ ਜੁੜੇ ਰਹੋ, ਬਲੌਗ ਨੂੰ ਦੇਖਿਓ, ਵੱਧ ਤੇ ਵੱਧ ਸਪੋਰਟ ਕਰਿਓ ਜੀ। ਆਪਾਂ ਅੱਜ ਆਏ ਤੇ ਆਪਣੇ ਭਾਈ ਵੱਲ ਤੇ ਅੱਜ ਦੇ ਬਲੌਗ 'ਚ ਦਿਖਾਵਾਂਗੇ ਤੁਹਾਨੂੰ ਘਰ ਉਹਨਾਂ ਦਾ।
ਕਹਿੰਦਾ ਮੈਂ ਹਿੰਦੀ ਦੇ ਸਾਈਡ ਤੋਂ ਮੂੰਹ ਕਰਾ।
ਦੇਖ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਖੀਰ ਖਾਵਾਂਗੇ। ਦੇਖ ਸਕਦੇ ਤੁਸੀਂ, ਆਪਾਂ ਨੇ ਬਣਾਈ ਖੀਰ ਤੇ ਵਿੱਚ ਕਾਜੂ ਬਦਾਮ ਸਭ ਕੁਝ ਪਾਇਆ ਹੋਇਆ ਜੀ। ਤੇ ਇੱਧਰ ਆਪਣੇ ਮਿਸਤਰੀ ਸਾਹਿਬ ਵੀ ਬੈਠੇ ਆ, ਇਹ ਵੀ ਖਾ ਰਹੇ ਖੀਰ।
ਖੀਰ 'ਚ ਮਿੱਠਾ ਤਾਂ ਜ਼ਿਆਦਾ ਹੀ ਹੈ। ਮੈਂ ਕਰ ਰਿਹਾ ਚੀਨੀ ਚੀਨੀ ਕੋਲੀ ਭਰ ਕੇ ਲੈ ਕੇ ਪਾ ਵਿੱਚ।
ਚਾਚਾ ਜੀ ਵਲੌਗ ਬਣਾਉਂਦੇ ਆ।
ਹਾਂ।
ਆਪਾਂ।